ਮਨ ਕੀ ਮਨ ਹੀ ਮਾਹਿ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਣ ਗੋਬਿੰਦ ਗੁਣ ਸੁਣੋ, ਅਰ ਗਾਵੋ ਰਸਨਾ ਗੀਤ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਚਵਰ ਤਖਤ ਛਤਰ ਦੇ ਮਾਲਕ, ਜੁਗ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਤ ਸੰਗਤ ਜੀਓ। ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਨੂੰ ਸੀਸ ਨਿਵਾ ਕੇ ਸਤਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ ਸਾਡੇ ਕਲਯੁਗੀ ਜੀਵਾਂ ਤੇ, ਸਾਨੂੰ ਗੁਰੂ ਗੋਦੀ ਦਾ ਨਿੱਘ ਮਾਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਇਸ ਮਨ ਨੂੰ ਗੁਰੂ ਦੇ ਚਰਨਾਂ ਨਾਲ ਜੋੜਨ ਦਾ ਵਡਮੁੱਲਾ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਸਾਨੂੰ ਰੋਜ਼ਾਨਾ ਦੀ ਤਰ੍ਹਾਂ ਮੁੱਖ ਵਾਕ ਬਖਸ਼ਦੇ ਆ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨੈ। ਸਤਿਗੁਰੂ ਜੀ ਕਹਿੰਦੇ ਜੋ Gurbani ਕਹਿੰਦੀ ਸੇਵਕ ਪਿਆਰਾ ਉਹਦਾ, ਉਹਦਾ ਜਨ ਉਹਨੂੰ ਸੱਤ ਕਰਕੇ ਮੰਨੇ, ਤੇ ਫਿਰ ਸਤਿਗੁਰੂ ਜੀ ਕਹਿੰਦੇ ਭਲਾ ਫਾਇਦਾ ਕੀ ਹੋਣਾ। Gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਪਰਮੇਸ਼ਰ ਪਰਮਾਤਮਾ ਦੇ ਦਰਸ਼ਨ ਹੋ ਜਾਣੇ ਆ। ਸੋ ਆਓ ਸਾਨੂੰ ਰੋਜ਼ਾਨਾ ਹੀ ਸਤਿਗੁਰੂ ਜੀ ਮੁੱਖ ਵਾਕ ਬਖਸ਼ਦੇ, ਤੇ ਅੱਜ ਵੀ ਸਾਨੂੰ ਸਤਿਗੁਰੂ ਜੀ Gurbani ਰਾਹੀਂ ਉਪਦੇਸ਼ ਬਖਸ਼ਦੇ ਆ, ਮੁੱਖ ਵਾਕ ਬਖਸ਼ਦੇ ਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੀ Gurbani ਅੰਦਰ ਉਪਦੇਸ਼ ਬਖਸ਼ਦੇ ਆ। ਅੱਜ ਜਿਹੜਾ ਉਪਦੇਸ਼ ਆ ਸਾਡੇ ਮਨ ਨੂੰ ਹੈ।
ਵੈਸੇ ਤਾਂ ਸਾਰੀ Gurbani ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਰੀ Gurbani ਸਾਡੇ ਮਨ ਨੂੰ ਹੀ ਉਪਦੇਸ਼ ਦਿੰਦੀ, ਪਰ ਅੱਜ ਗੁਰੂ ਨੌਵੇਂ ਪਾਤਸ਼ਾਹ ਦੀ ਬਾਣੀ ਹੈ ਤੇ ਮਨ ਨੂੰ ਮੂਹਰੇ ਰੱਖ ਕੇ, ਮਨ ਦਾ ਨਾਮ ਲੈ ਕੇ, ਮਨ ਨੂੰ ਮੁੱਖ ਰੱਖ ਕੇ ਸਤਿਗੁਰੂ ਦਾ ਅੱਜ ਉਪਦੇਸ਼ ਹੈ। ਸਤਿਗੁਰੂ ਜੀ ਉਚਾਰਨ ਕਰਦੇ ਆ ਛੇ ਸੌ ਇਕੱਤੀ ਪਵਿੱਤਰ ਅੰਗ ਤੇ ਸਤਿਗੁਰੂ ਨੌਵੇਂ ਪਾਤਸ਼ਾਹ ਦੀ ਬਾਣੀ ਹੈ। ਸੋਰਠ ਮਹੱਲਾ ਨੌਵਾਂ, ਰਾਗ ਸੋਰਠ ਅੰਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਜਗਤ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਹਿੰਦ ਕੌਮ ਦੀ ਰਾਖੀ ਕਰਨ ਵਾਲੇ, ਹਿੰਦੁਸਤਾਨ ਦੀ ਰਾਖੀ ਕਰਨ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਸਾਨੂੰ ਉਪਦੇਸ਼ ਬਖਸ਼ਦੇ ਆ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਉਪਦੇਸ਼ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਕਲਯੁਗ ਦੇ ਸਮੇਂ ਅੰਦਰ ਸਭਨੋਂ ਵੱਡਾ ਸਾਕਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤਾ ਦਿੱਲੀ ਚਾਂਦਨੀ ਚੌਂਕ ਅੰਦਰ। ਹਿੰਦੁਸਤਾਨ ਵਾਸਤੇ, ਹਿੰਦ ਕੌਮ ਵਾਸਤੇ ਆਪਣਾ ਸੀਸ ਦਾ ਬਲੀਦਾਨ ਦੇ ਕੇ ਇਹ ਸਭ ਨਾਲੋਂ ਵੱਡਾ ਸਾਕਾ ਹੋਇਆ ਸੀ। ਇਹ ਸਭ ਨਾਲੋਂ ਵੱਡਾ ਸਾਕਾ ਸੀ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਤਿਲਕ ਜੰਜੂ ਦਾ ਰਾਖਾ ਸਤਿਗੁਰੂ ਤੇਗ ਬਹਾਦਰ ਮਹਾਰਾਜ ਹੈ। ਅੱਜ ਤਿਲਕ ਜੰਜੂ ਨਾ ਹੁੰਦਾ ਜੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਸੀਸ ਨਾ ਦਿੰਦੇ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਕਲਯੁਗ ਦੇ ਭਿਆਨਕ ਸਮੇਂ ਅੰਦਰ ਸਭਨੋਂ ਵੱਡਾ ਸਾਕਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੀਤਾ ਹੈ ਤੇ ਉਹਨਾਂ ਦੀ ਅੱਜ ਸਾਨੂੰ ਬਾਣੀ ਉਪਦੇਸ਼ ਕਰਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਦੇ ਸੋਰਠ ਰਾਗ ਅੰਦਰ। ਸਤਿਗੁਰੂ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਦੇ ਹਨ, ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨ ਤੀਰਥ ਸੇਵੇ, ਚੋਟੀ ਕਾਲ ਗਹੀ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਉਚਾਰਨ ਕਰਦੇ ਆ, ਮਨ ਕੀ ਮਨ ਹੀ ਮਾਹੇ ਰਹੀ। ਇਹ ਮਨ ਦੇ ਵਿੱਚ ਫੁਰਨੇ ਬੜੇ ਚੱਲਦੇ ਆ, ਸੰਕਲਪ ਤੇ ਵਿਕਲਪ ਬਹੁਤ ਚੱਲਦੇ ਆ। ਸਤਿਗੁਰੂ ਜੀ ਕਹਿੰਦੇ Gurbani ਅੰਦਰ, ਮਨ ਕੀ ਮਨ ਹੀ ਮਾਹੇ ਰਹੀ, ਇਹਦੇ ਅੰਦਰ ਫੁਰਨੇ ਚੱਲਦੇ ਸੰਕਲਪ ਤੇ ਵਿਕਲਪ। ਸੰਕਲਪ ਇਹਨੂੰ ਚੰਗੇ ਪਾਸੇ ਲੈ ਜਾਂਦੇ ਆ, ਵਿਕਲਪ ਇਹਨੂੰ ਮਾੜੇ ਪਾਸੇ ਲੈ ਜਾਂਦੇ ਆ। ਬੰਦੇ ਦੇ ਅੰਦਰ ਚੌਵੀ ਘੰਟੇ ਫੁਰਨੇ ਚੱਲਦੇ ਰਹਿੰਦੇ ਆ, ਮਾੜੇ ਤੇ ਚੰਗੇ। ਜੇ ਚੰਗੇ ਪਾਸੇ ਚੰਗੇ ਫੁਰਨੇ ਆਉਣ ਲੱਗ ਪੈਣ ਤੇ ਫਿਰ ਇਹਨੂੰ ਚੰਗੀ ਸੰਗਤ ਮਿਲ ਜਾਂਦੀ ਹੈ, ਚੰਗੇ ਕਰਮ ਕਰਦਾ ਹੈ, ਸੰਸਾਰ ਵਿੱਚ ਵਾਹ ਵਾਹ ਹੁੰਦੀ ਹੈ, ਗੁਰੂ ਦੀ ਵੀ ਖੁਸ਼ੀ ਪ੍ਰਾਪਤ ਕਰਦਾ ਹੈ। ਪਰ ਗੁਰਮੁਖ ਪਿਆਰਿਓ, ਜੇ ਇਹ ਮਾੜੇ ਪਾਸੇ ਤੁਰ ਪਵੇ, ਮਾੜੇ ਫੁਰਨੇ ਆਉਣ ਲੱਗ ਪੈਣ ਤੇ ਫਿਰ ਇਹ ਬੁਰੀ ਸੰਗਤ ਵਿੱਚ ਪੈ ਜਾਂਦਾ, ਨਸ਼ੇ ਵਿਸ਼ੇ ਕਰਦਾ ਹੈ, ਵਿਕਾਰ ਭੋਗਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਪਿੱਛੇ ਲੱਗ ਕੇ ਇਹ ਉਸ ਰਸਤੇ ਤੇ ਤੁਰ ਪੈਂਦਾ। ਫਿਰ ਉਸ ਰਸਤੇ ਤੇ ਨਾ ਤਾਂ ਗੁਰੂ ਦੀ ਖੁਸ਼ੀ ਮਿਲਦੀ ਹੈ ਤੇ ਨਾ ਸੰਸਾਰ ਵਾਹ ਵਾਹ ਕਰਦਾ ਹੈ, ਨਾ ਸੰਸਾਰ ਵਡਿਆਈ ਕਰਦਾ ਹੈ। ਇਸ ਕਰਕੇ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ, ਇਸ ਮਨ ਦੇ ਅੰਦਰ ਸੰਕਲਪ ਤੇ ਵਿਕਲਪ ਹਮੇਸ਼ਾ ਹੀ ਚੱਲਦੇ ਰਹਿੰਦੇ ਆ। ਹਮੇਸ਼ਾ ਹੀ ਮਨ ਭੱਜਿਆ ਫਿਰਦਾ ਹੈ, ਸੋਚਦਾ ਹੀ ਰਹਿੰਦਾ, ਕੁਝ ਨਾ ਕੁਝ ਸੋਚਾਂ ਸੋਚਦਾ ਹੀ ਰਹਿੰਦਾ ਹੈ। ਜਿਵੇਂ ਜੰਗਲ ਦੇ ਵਿੱਚ ਇੱਕ ਪੰਛੀ ਹੈ, ਉਹ ਉੱਡ ਕੇ ਕਦੇ ਕਿਸੇ ਟਾਹਣੀ ਤੇ ਡਾਲ ਤੇ ਬੈਠ ਜਾਂਦਾ ਹੈ, ਕਦੇ ਕਿਸੇ ਡਾਲੀ ਤੇ ਟਾਹਣੀ ਤੇ ਬੈਠ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸਾ ਫਲ ਖਾਏ। ਜਿੱਧਰਲੇ ਪਾਸੇ ਮਨ ਤੁਰ ਪੈਂਦਾ ਹੈ, ਉਧਰਲੇ ਇਹਦੇ ਖਿਆਲਾਤ ਹੋ ਜਾਂਦੇ ਆ, ਉਹੋ ਜਿਹੀ ਇਹਦੀ ਸੋਚ ਬਣ ਜਾਂਦੀ ਹੈ, ਉਧਰਲੇ ਪਾਸੇ ਨੂੰ ਫਿਰ ਤੁਰ ਪੈਂਦਾ ਹੈ। ਇਹ ਮਨ ਮਨ ਦੇ ਵਿੱਚ ਫੁਰਨੇ ਬੜੇ ਚੱਲਦੇ ਆ। ਤੇ ਅੱਜ ਸਤਿਗੁਰੂ ਜੀ ਫੁਰਨਿਆਂ ਦੀ ਗੱਲ ਕਰਦੇ ਆ, ਮਨ ਕੀ ਮਨ ਹੀ ਮਾਹੇ ਰਹੀ। ਫਿਰ ਉਹਨਾਂ ਫੁਰਨਿਆਂ ਦੇ ਵਿੱਚ ਇਹਦੀਆਂ ਇੱਛਾਵਾਂ ਵੀ ਆ ਜਾਂਦੀਆਂ, ਮੈਨੂੰ ਆਹ ਮਿਲ ਜਾਵੇ, ਮੈਨੂੰ ਆਹ ਮਿਲ ਜਾਵੇ। ਇਸੇ ਤਰ੍ਹਾਂ ਕਰਕੇ ਇਹ ਮਾਇਆ ਦੀ ਥੋੜ ਵਿੱਚ ਬੰਦਾ ਭੱਜਦਾ। ਅਸੀਂ ਸਾਰੇ ਫੁਰਨੇ ਆ ਮਨ ਦੇ। ਮਾਇਆ ਆਊ ਤੇ ਸਾਡੀਆਂ ਇੱਛਾਵਾਂ ਪੂਰੀਆਂ ਹੋਣ, ਮਾਇਆ ਆਊ ਤੇ ਮੈਂ ਆਹ ਖਰੀਦ ਸਕੂੰ, ਮੈਂ ਆਹ ਲੈ ਸਕੂੰ, ਮੈਂ ਆਹ ਕਰ ਸਕੂੰ। ਸਤਿਗੁਰੂ ਜੀ ਕਹਿੰਦੇ ਇਹਦੇ ਅੰਦਰ ਫੁਰਨੇ ਬੜੇ ਚੱਲਦੇ ਆ, ਪਰ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ ਹੈ। ਹੁਣ ਐਸਾ ਕੋਈ ਸੰਸਾਰ ਤੇ ਹੈ ਜਿਹਦੀ ਸਾਰੀਆਂ ਇੱਛਾ ਜਿਹਦੀਆਂ ਪੂਰੀਆਂ ਹੋ ਗਈਆਂ ਹੋਣ, ਕੋਈ ਇੱਛਾ ਅਧੂਰੀ ਰਹੀ ਨਾ ਹੋਵੇ? ਕੋਈ ਨਹੀਂ ਸੰਸਾਰ ਤੇ। ਉਹੀ ਹੈ ਜਿਹੜਾ ਪਰਮਾਤਮਾ ਨਾਲ ਜੁੜ ਗਿਆ, ਜਿਹੜਾ ਸੱਚੇ ਪ੍ਰੀਤਮ ਨਾਲ ਜੁੜ ਗਿਆ, ਉਹਦੀਆਂ ਇੱਛਾਵਾਂ ਸਾਰੀਆਂ ਭੁੱਖਾਂ ਮਿਟ ਜਾਂਦੀਆਂ। ਪਰ ਸੰਸਾਰਿਕ ਮਾਇਆ ਦੀ ਦੌੜ ਦੌੜ ਪਿੱਛੇ ਲੱਗ ਕੇ, ਮਨ ਦੇ ਪਿੱਛੇ ਲੱਗ ਕੇ ਕਦੇ ਵੀ ਭੁੱਖਾਂ ਸਾਰੀਆਂ ਮਿਟਦੀਆਂ ਨਹੀਂ। ਸਹਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੇ ਪਾਵੈ। ਸਤਿਗੁਰੂ ਜੀ ਕਹਿੰਦੇ ਆ, ਸੌ ਆ ਗਿਆ ਤੇ ਹਜ਼ਾਰ ਆਵੇ ਇਹ ਆਸ ਰੱਖਦਾ ਹੈ, ਹਜ਼ਾਰ ਆ ਗਿਆ ਤੇ ਇਹ ਕਹਿੰਦਾ ਵੀ ਦਸ ਹਜ਼ਾਰ ਆਵੇ, ਇਹ ਮਨ ਵਿੱਚ ਇੱਛਾ ਪੈਦਾ ਹੋ ਜਾਂਦੀ ਹੈ। ਦਸ ਹਜ਼ਾਰ ਆ ਗਿਆ, ਫਿਰ ਇਹਦੀ ਇੱਛਾ ਬਣ ਜਾਂਦੀ ਲੱਖ ਆਵੇ।
ਇਸੇ ਤਰ੍ਹਾਂ ਇੱਛਾ ਗਾਂਹ ਦੀ ਗਾਂਹ ਵੱਧਦੀ ਜਾਂਦੀ ਹੈ। ਸਹਸ ਖਟੇ ਲੱਖ ਖੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੇ ਪਾਵੈ। ਤ੍ਰਿਪਤੀ ਨਹੀਂ ਆਉਂਦੀ ਅੰਦਰ, ਮਨ ਦੀਆਂ ਭਾਵਨਾ, ਮਨ ਦੀਆਂ ਇੱਛਾਵਾਂ ਕਦੇ ਪੂਰੀਆਂ ਨਹੀਂ ਹੁੰਦੀਆਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਨ ਕੀ ਮਨ ਹੀ ਮਾਹੇ ਰਹੀ। ਗੱਲਾਂ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ, ਕਦੇ ਵੀ ਪੂਰਾ ਨਹੀਂ ਹੁੰਦਾ। ਮਨ ਕੀ ਮਨ ਹੀ ਮਾਹੇ ਰਹੀ, ਤੇ ਮਨ ਦੇ ਪਿੱਛੇ ਲੱਗ ਕੇ ਆਪਣੇ ਫੁਰਨੇ ਪੂਰੇ ਕਰਨ ਤੁਰ ਪੈਂਦਾ ਏ। ਨਾ ਤਾਂ ਇਹ ਪਰਮਾਤਮਾ ਨੂੰ ਸਿਮਰਦਾ ਹੈ, ਨਾ ਜਾ ਕੇ ਤੀਰਥਾਂ ਤੇ ਜਾ ਕੇ ਸੇਵਾ ਕਰਦਾ ਹੈ। ਤੇ ਅਖੀਰ ਨੂੰ ਫਿਰ ਕੀ ਹੁੰਦਾ ਹੈ, ਇੱਕ ਦਿਨ ਉਹ ਆ ਜਾਂਦਾ ਜਦੋਂ ਕਾਲ ਚੋਟੀ ਤੋਂ ਫੜ ਲੈਂਦਾ ਆ ਕੇ। ਕਾਲ ਆ ਕੇ ਸਿਰ ਦੀ ਚੋਟੀ ਤੋਂ ਫੜ ਲੈਂਦਾ ਵੀ ਚੱਲ ਤੇਰਾ ਸਮਾਂ ਪੂਰਾ ਹੋ ਗਿਆ, ਹੁਣ ਤੇਰਾ ਇੱਥੇ ਰਹਿਣ ਦਾ ਕੋਈ ਕੰਮ ਨਹੀਂ ਹੈ। ਨਾ ਹਰ ਭਜੇ, ਨਾ ਹਰੀ ਨੂੰ ਭਜਿਆ ਸਿਮਰਿਆ, ਨਾ ਤੀਰਥ ਦੇ ਸੇਵੇ, ਨਾ ਤੀਰਥਾਂ ਤੇ ਜਾ ਕੇ ਦਰਸ਼ਨ ਦਿਦਾਰੇ ਕੀਤੇ, ਨਾ ਸੇਵਾ ਕੀਤੀ। ਚੋਟੀ ਕਾਲ ਗਈ। ਅੰਤ ਨੂੰ ਫਿਰ ਜਦੋਂ ਸਮਾਂ ਖਤਮ ਹੋ ਗਿਆ ਤੇ ਕਾਲ ਨੇ ਆ ਕੇ ਚੋਟੀ ਤੋਂ ਫੜ ਲਿਆ। ਜਿੰਨੀਆਂ ਵੀ ਗੱਲਾਂ ਸੀ ਇਹਦੇ ਮਨ ਵਿੱਚੋਂ ਮਨ ਵਿੱਚ ਹੀ ਰਹਿ ਗਈਆਂ। ਜਿੰਨੇ ਵੀ ਇਹਨੇ ਸੋਚਾਂ ਸੋਚੀਆਂ ਸੀ, ਜਿੰਨੇ ਵੀ ਇਹਨੇ ਫੁਰਨੇ ਬਣਾਏ ਸੀ, ਉਹ ਮਨ ਵਿੱਚ ਹੀ ਰਹਿ ਗਏ। ਇਉਂ ਕਰਾਂਗੇ, ਇਉਂ ਕਰਾਂਗੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ। ਜਿਵੇਂ ਇੱਕ ਸ਼ਾਹੂਕਾਰ ਸੀ, ਉਹਦੇ ਕੋਲ ਇੱਕ ਤੇਲ ਦਾ ਕੁੱਪਾ ਸੀ ਤੇ ਉਹ ਇੱਕ ਸ਼ੇਖ ਚਿੱਲੀ ਉਹਨਾਂ ਨੂੰ ਮਿਲ ਗਿਆ ਸ਼ਾਹੂਕਾਰ ਨੂੰ। ਉਹ ਸ਼ੇਖ ਚਿੱਲੀ ਕਹਿਣ ਲੱਗਿਆ ਵੀ ਮੈਂ ਤੇਰਾ ਕੁੱਪਾ ਜਿਹੜਾ ਤੇਲ ਵਾਲਾ ਜਿੱਥੇ ਪਹੁੰਚਾਉਣਾ ਉੱਥੇ ਪਹੁੰਚਾ ਦਊਂ, ਵੀ ਇੱਕ ਆਨਾ ਤੇਰੇ ਤੋਂ ਮੈਂ ਲਊਂ। ਉਸ ਸਮੇਂ ਇੱਕ ਆਨੇ ਵਿੱਚ ਗੱਲ ਤੈਅ ਹੋ ਗਈ ਸਾਰੀ ਵੀ ਆ ਮੇਰਾ ਤੇਲ ਦਾ ਕੁੱਪਾ ਉੱਥੇ ਪਹੁੰਚਾਉਣਾ, ਇੱਕ ਆਨਾ ਮੈਂ ਤੈਨੂੰ ਦੇਊਂ ਇਹਦਾ ਕਿਰਾਇਆ ਚੱਕਣ ਦਾ। ਉਹ ਸ਼ੇਖ ਚਿੱਲੀ ਨੇ ਤੇਲ ਦਾ ਕੁੱਪਾ ਆਪਣੇ ਸਿਰ ਤੇ ਰੱਖ ਲਿਆ। ਹੁਣ ਅੱਗੇ ਅੱਗੇ ਸ਼ਾਹੂਕਾਰ ਤੁਰਿਆ ਜਾਂਦਾ, ਪਿੱਛੇ ਪਿੱਛੇ ਉਹ ਸ਼ੇਖ ਚਿੱਲੀ ਤੁਰਿਆ ਜਾਂਦਾ ਹੈ। ਤੁਰਿਆ ਜਾਂਦਾ, ਹੁਣ ਮਨ ਵਿੱਚ ਸੋਚਾਂ ਸੋਚਦਾ ਜਾਂਦਾ ਵੀ ਮੈਨੂੰ ਜਿਹੜਾ ਸ਼ਾਹੂਕਾਰ ਇਹ ਸੇਠ ਇੱਕ ਆਨਾ ਦੇਊ, ਇਹ ਉਹਦਾ ਮੈਂ ਆਂਡਾ ਲਿਆਊਂ, ਇੱਕ ਆਂਡਾ ਲਿਆ ਕੇ ਉਹਦੇ ਵਿੱਚੋਂ ਇੱਕ ਬੱਚਾ ਕੱਢੂੰ, ਇੱਕ ਮੁਰਗੀ ਬਣ ਜਾਣੀ ਹੈ। ਜਦੋਂ ਮੁਰਗੀ ਬਣ ਗਈ ਉਹ ਫਿਰ ਹੋਰ ਕਈ ਆਂਡੇ ਦੇਊ, ਉਹਨਾਂ ਤੋਂ ਬੱਚੇ ਕੱਢੂੰ, ਉਹਨਾਂ ਤੋਂ ਹੋਰ ਮੁਰਗੀਆਂ ਬਣ ਜਾਣਗੀਆਂ। ਇਸ ਤਰ੍ਹਾਂ ਕਰਕੇ ਮੇਰੇ ਕੋਲ ਵਾਹਵਾ ਮੁਰਗੀਆਂ ਹੋ ਜਾਣਗੀਆਂ। ਜਦੋਂ ਕਾਫੀ ਮੁਰਗੀਆਂ ਹੋ ਗਈਆਂ, ਆਂਡੇ ਦੇਣਗੀਆਂ, ਤੇ ਉਸ ਤੋਂ ਬਾਅਦ ਮੈਂ ਆਂਡੇ ਵੇਚ-ਵੇਚ ਕੇ ਹੋਰ ਮੁਰਗੀਆਂ ਬਣਾਊਂ। ਹੋਰ ਜਦੋਂ ਵਾਹਵਾ ਮੁਰਗੀਆਂ ਬਣ ਗਈਆਂ, ਉਸ ਤੋਂ ਬਾਅਦ ਮੈਂ ਮੁਰਗੀਆਂ ਵੇਚ ਕੇ ਬੱਕਰੀਆਂ ਲਿਆਊਂ। ਫਿਰ ਬੱਕਰੀਆਂ ਲਿਆ ਕੇ ਉਹਨਾਂ ਦਾ ਜਦੋਂ ਇੱਕ ਇੱਕ ਕਰਕੇ ਵਾਹਵਾ ਇੱਜੜ ਹੋ ਗਿਆ, ਵਾਹਵਾ ਵੱਗ ਬਣ ਗਿਆ ਬੱਕਰੀਆਂ ਦਾ, ਉਸ ਤੋਂ ਬਾਅਦ ਮੈਂ ਕੀ ਕਰੂੰ, ਬੱਕਰੀਆਂ ਵੇਚ ਕੇ ਇੱਕ ਮੱਝ ਲਿਆਊਂ।
ਫਿਰ ਮੱਝ ਦਾ ਦੁੱਧ ਚੋ ਕੇ ਦੁੱਧ ਵੇਚੂੰ, ਉਸ ਤੋਂ ਬਾਅਦ ਉਸ ਮੱਝ ਤੋਂ ਮੈਂ ਕਈ ਹੋਰ ਮੱਝਾਂ ਬਣਾਊਂ। ਬੰਦੇ ਦੀ ਸੋਚ ਹੁੰਦੀ ਮੈਂ ਇਸ ਤਰ੍ਹਾਂ ਕਰੂੰ, ਮੈਂ ਇਸ ਤਰ੍ਹਾਂ ਕਰੂੰ। ਮੈਂ ਉਸ ਮੱਝ ਨੂੰ ਚੋ ਕੇ ਦੁੱਧ ਵੇਚ ਕੇ ਉਸ ਮੱਝ ਤੋਂ ਹੋਰ ਮੱਝਾਂ ਬਣਾ ਲੂੰ, ਕਈ ਮੱਝਾਂ ਬਣਾ ਲੂੰ। ਫਿਰ ਜਦੋਂ ਵਾਹਵਾ ਮੱਝਾਂ ਹੋ ਗਈਆਂ, ਉਸ ਤੋਂ ਬਾਅਦ ਮੈਂ ਜ਼ਮੀਨ ਜਾਇਦਾਦ ਖਰੀਦੂੰ, ਉਹਨਾਂ ਨੂੰ ਵੇਚ ਕੇ ਜ਼ਮੀਨ ਖਰੀਦੂੰ, ਜ਼ਮੀਨ ਖਰੀਦ ਕੇ ਉਹਨੂੰ ਵਾਹੂੰ, ਮਿਹਨਤ ਕਰੂੰ ਤੇ ਫਿਰ ਮੈਂ ਆਪਣਾ ਸੋਹਣਾ ਘਰ ਪਾਊਂ, ਘਰ ਪਾ ਕੇ ਮੈਂ ਆਪਣਾ ਵਿਆਹ ਕਰਾਊਂ, ਵਿਆਹ ਕਰਾ ਕੇ ਫਿਰ ਮੈਂ ਜਦੋਂ ਮਿਹਨਤ ਕਰੂੰ, ਮੈਂ ਸਾਰਾ ਪਰਿਵਾਰ ਮੇਰਾ ਉਸ ਘਰ ਵਿੱਚ ਰਹੂ। ਫਿਰ ਮੈਂ ਜਦੋਂ ਸਾਰਾ ਮੇਰੇ ਕੋਲ ਜ਼ਮੀਨ ਜਾਇਦਾਦ ਹੋਈ, ਦੌਲਤ ਹੋਈ, ਧਨ ਹੋਇਆ, ਘਰ ਪਰਿਵਾਰ ਹੋਇਆ, ਤੇ ਫਿਰ ਮੈਂ ਪਿੰਡ ਦਾ ਚੌਧਰੀ ਬਣ ਜਾਣਾ। ਜਦੋਂ ਮੈਂ ਚੌਧਰੀ ਬਣ ਗਿਆ ਪਿੰਡ ਦਾ, ਪਿੰਡ ਦੀ ਸੱਥ ਵਿੱਚ ਬੈਠਾ ਹੂੰ ਲੋਕਾਂ ਦੇ ਨਾਲ, ਕਿਉਂਕਿ ਧਨ ਪਦਾਰਥ ਮੇਰੇ ਕੋਲ ਬਹੁਤ ਹੋਊ, ਘਰ ਹੋਊ, ਘਰ ਵਾਲੀ ਹੋਊ, ਪਰਿਵਾਰ ਹੋਊ, ਬੱਚੇ ਹੋਣਗੇ, ਜ਼ਮੀਨ ਜਾਇਦਾਦ ਹੋਊ, ਸਭ ਕੁਝ ਹੋਊਗਾ ਮੇਰੇ ਕੋਲੇ। ਫਿਰ ਮੇਰੇ ਮੈਨੂੰ ਪਿੰਡ ਦੇ ਚੌਧਰਪੁਣਾ ਦੇ ਦੇਣਗੇ ਵੀ ਤੂੰ ਚੌਧਰੀ ਬਣ ਗਿਆ ਜੀ, ਸਾਰੇ ਪਿੰਡ ਦਾ ਮੋਹਰੀ ਬਣ ਗਿਆ। ਉਹ ਮਨ ਵਿੱਚ ਸੋਚਾਂ ਸੋਚਦਾ ਤੁਰਿਆ ਜਾਂਦਾ ਹੈ। ਫਿਰ ਮੈਂ ਚੌਧਰੀ ਬਣ ਜੂ, ਸੱਥ ਦੇ ਵਿਚਾਲੇ ਮੈਂ ਬੰਦਿਆਂ ਦੇ ਵਿੱਚ ਬੈਠਾ ਗੱਲਾਂ ਕਰੂੰ, ਤੇ ਜਦੋਂ ਮੈਂ ਗੱਲਾਂ ਕਰੂੰ ਤੇ ਉਧਰੋਂ ਮੇਰਾ ਫਿਰ ਵੱਡਾ ਮੁੰਡਾ ਜਿਹੜਾ ਉਹ ਮੈਨੂੰ ਬੁਲਾਉਣ ਵਾਸਤੇ ਆਊ ਵੀ ਚੱਲ ਬਾਪੂ ਘਰੇ ਚੱਲ, ਬੇਬੇ ਬੇਬੇ ਸਾਦੀ ਹੈ, ਤੈਨੂੰ ਘਰ ਵਾਜਾਂ ਪੈਂਦੀਆਂ, ਆ ਜਾ ਘਰੇ ਚੱਲੀਏ। ਜਦੋਂ ਮੇਰਾ ਮੁੰਡਾ, ਮੇਰਾ ਲੜਕਾ ਮੈਨੂੰ ਬੁਲਾਉਣ ਆਊ ਤੇ ਮੈਂ ਉਹਨੂੰ ਰੋਹਬ ਨਾਲ ਬੰਦਿਆਂ ਦੇ ਵਿੱਚ ਬੈਠਾ ਰੋਹਬ ਨਾਲ ਉਹਦੀ ਢੂਈ ਵਿੱਚ ਲੱਤ ਮਾਰੂ ਵੀ ਚੱਲ ਤੂੰ, ਮੈਂ ਆਉਣਾ। ਉਹ ਜਦੋਂ ਇਹ ਸੋਚ ਕੇ ਵੀ ਆਪਣੀ ਲੱਤ ਚੱਕੀ, ਇੱਕ ਸੋਚਾਂ ਸੋਚ ਰਿਹਾ ਵੀ ਆਪਣੇ ਲੜਕੇ ਦੇ ਮਾਰਨ ਵਾਸਤੇ, ਜਦੋਂ ਲੱਤ ਚੱਕੀ, ਜਦੋਂ ਲੱਤ ਚੱਕੀ ਤੇ ਉਹ ਤੇਲ ਦਾ ਕੁੱਪਾ ਸਿਰ ਤੋਂ ਛੁੱਟ ਗਿਆ। ਜਦੋਂ ਸਿਰ ਤੋਂ ਛੁੱਟਿਆ, ਤੇਲ ਦਾ ਕੁੱਪਾ ਸਾਰਾ ਹੀ ਥੱਲੇ ਡੁੱਲ ਡੁੱਲ ਗਿਆ, ਰੁੜ ਗਿਆ, ਸਾਰਾ ਹੀ ਖਰਾਬ ਹੋ ਗਿਆ ਤੇਲ। ਉਹ ਸ਼ਾਹੂਕਾਰ ਨੇ ਦੇਖਿਆ ਵੀ ਸਾਰਾ ਤੇਲ ਖਰਾਬ ਕਰਤਾ, ਤੂੰ ਲੜਨ ਲੱਗ ਗਿਆ, ਗੁੱਸੇ ਹੋਣ ਲੱਗ ਪਿਆ, ਬੁਰਾ ਭਲਾ ਬੋਲਣ ਲੱਗ ਪਿਆ। ਉਹ ਸ਼ੇਖ ਚਿੱਲੀ ਕਹਿਣ ਲੱਗਿਆ, ਸ਼ਾਹੂਕਾਰ ਜੀ, ਤੁਸੀਂ ਤੇਲ ਦਾ ਕੁੱਪਾ ਰੁੜ ਕੇ ਰੁੜ ਗਿਆ ਤੇ ਤੁਸੀਂ ਮੈਨੂੰ ਗੁੱਸੇ ਹੁੰਨੇ ਹੋ, ਇਹ ਤੇਲ ਦੇ ਕੁੱਪੇ ਵਿੱਚ ਮੇਰਾ ਸਾਰਾ ਪਰਿਵਾਰ ਹੀ ਰੁੜ ਗਿਆ, ਮੇਰਾ ਸਾਰਾ ਸੰਸਾਰ ਹੀ ਰੁੜ ਗਿਆ। ਤੁਹਾਡਾ ਤਾਂ ਤੇਲ ਦਾ ਕੁੱਪਾ ਰੁੜਿਆ, ਮੇਰਾ ਤਾਂ ਸਾਰਾ ਪਰਿਵਾਰ ਹੀ ਰੁੜ ਗਿਆ, ਸਾਰਾ ਕੁਝ ਹੀ ਰੁੜ ਗਿਆ ਇਹਦੇ ਵਿੱਚ। ਤੇ ਉਸ ਸਮੇਂ ਫਿਰ ਸ਼ੇਖ ਚਿੱਲੀ ਧਾਵਾਂ ਮਾਰ ਮਾਰ ਕੇ ਰੋਣ ਲੱਗ ਪਿਆ ਤੇ ਸ਼ਾਹੂਕਾਰ ਉਹਦੇ ਮੂੰਹ ਵੱਲ ਵੇਖਦਾ ਵੀ ਇਹਨੂੰ ਹੋਇਆ ਕੀ ਹੈ, ਤੇਲ ਦਾ ਕੁੱਪਾ ਮੇਰਾ ਡਿੱਗਿਆ, ਨੁਕਸਾਨ ਮੇਰਾ ਹੋਇਆ, ਰੋਣ ਇਹ ਲੱਗ ਪਿਆ, ਇਹਦਾ ਕਾਹਦਾ ਪਰਿਵਾਰ ਜਿਹੜਾ ਖਰਾਬ ਹੋ ਗਿਆ, ਜਿਹੜਾ ਇਹਦਾ ਪਰਿਵਾਰ ਰੁੜ ਗਿਆ। ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ, ਕਿਉਂਕਿ ਫੁਰਨੇ ਤਾਂ ਉਹਨੇ ਬਣਾਏ ਸੀ ਮਨ ਵਿੱਚ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰੇ ਫੁਰਨੇ ਬਣੇ ਦੇ ਬਣੇ ਹੀ ਰਹਿ ਜਾਂਦੇ ਆ ਜਦੋਂ ਕਾਲ ਆ ਕੇ ਸਿਰ ਤੋਂ ਫੜ ਲੈਂਦਾ ਹੈ, ਚੋਟੀ ਤੋਂ ਫੜ ਲੈਂਦਾ, ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ। ਮਨ ਕੀ ਮਨ ਹੀ ਮਾਹਿ ਰਹੀ, ਨਾ ਤਾਂ ਪਰਮਾਤਮਾ ਨੂੰ ਸਿਮਰਿਆ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਗਾਲ ਕਾਲ ਗਹੀ। ਅੰਤ ਵੇਲੇ ਫਿਰ ਆ ਕੇ ਕਾਲ ਨੇ ਸਿਰ ਦੀ ਚੋਟੀ ਤੋਂ ਫੜ ਲਿਆ। ਰਹਾਉ ਦਾਰਾ ਮੀਤ ਪੂਤ ਰਥ ਸੰਪਤ, ਧਨ ਪੂਰਨ ਸਭ ਮਹੀ। ਅੱਗੇ ਸਤਿਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਉਚਾਰਨ ਕਰਦੇ ਆ, ਦਾਰਾ ਮੀਤ, ਦਾਰਾ ਕਹਿੰਦੇ ਘਰ ਵਾਲੀ ਇਸਤਰੀ ਨੂੰ, ਮੀਤ ਕਹਿੰਦੇ ਮਿੱਤਰਾਂ ਨੂੰ, ਦਾਰਾ ਮੀਤ ਇਸਤਰੀ ਮਿੱਤਰ ਪੁੱਤਰ ਰਥ ਸੰਪਤ। ਰਥ ਪਹਿਲਾਂ ਸਮੇਂ ਰਥ ਚੱਲਦੇ ਸੀ, ਹੁਣ ਗੱਡੀਆਂ ਚੱਲਦੀਆਂ, ਕਾਰਾਂ ਜੀਪਾਂ ਗੱਡੀਆਂ ਤਰ੍ਹਾਂ ਤਰ੍ਹਾਂ ਦੀਆਂ। ਰਥ ਕਹਿੰਦੇ ਗੱਡੀਆਂ ਨੂੰ। ਦਾਰਾ ਮੀਤ ਪੂਤ ਰਥ ਸੰਪਤ, ਸਤਿਗੁਰੂ ਜੀ ਕਹਿੰਦੇ ਇਸਤਰੀ ਮਿੱਤਰ ਪੁੱਤਰ ਗੱਡੀਆਂ ਮਾਲ ਅਸਬਾਬ ਧਨ ਪਦਾਰਥ, ਸਾਰੀ ਹੀ ਧਰਤੀ, ਸਾਰੀ ਧਰਤੀ ਦਾ ਜ਼ਿਕਰ ਕੀਤਾ ਹੈ। ਧਨ ਪੂਰਨ ਸਭ ਮਹੀ, ਸਾਰੀ ਧਰਤੀ। ਅੱਗੇ ਸਤਿਗੁਰੂ ਜੀ ਕਹਿੰਦੇ ਅਵਰ ਸਗਲ ਮਿਥਿਆ ਇਹ ਜਾਣੋ, ਭਜਨ ਰਾਮ ਕੋ ਸਹੀ। ਸਤਿਗੁਰੂ ਜੀ ਕਹਿੰਦੇ ਸਭ ਕੁਝ ਨਾਸਵੰਤ ਹੈ ਤੇ ਨਾਸਵੰਤ ਹੀ ਇਹਨੂੰ ਸਮਝੋ, ਖਤਮ ਹੋਣ ਵਾਲਾ, ਮੁੱਕਣ ਵਾਲਾ, ਮਿਟਣ ਵਾਲਾ ਝੂਠ ਹੈ ਜਿਹੜਾ ਇਹ। ਸਤਿਗੁਰੂ ਜੀ ਕਹਿੰਦੇ ਨਾਸਵੰਤ ਹੈ, ਖਤਮ ਹੋਣ ਵਾਲਾ ਸਭ ਕੁਝ, ਜਿੰਨਿਆਂ ਦਾ ਜ਼ਿਕਰ ਕੀਤਾ, ਦਾਰਾ ਮੀਤ ਪੂਤ ਰਥ ਸੰਪਤ ਧਨ ਮੂ ਪੂਰਨ ਸਭ ਮਹੀ, ਸਾਰੀ ਧਰਤੀ। ਸਤਿਗੁਰੂ ਜੀ ਕਹਿੰਦੇ ਅਵਰ ਸਗਲ ਮਿਥਿਆ ਇਹ ਮਾਨੋ, ਮਿਥਿਆ ਸਮਝੋ ਇਹਨੂੰ, ਅਵਰ ਸਗਲ ਮਿਥਿਆ ਇਹ ਜਾਣੋ, ਭਜਨ ਰਾਮ ਕੋ ਸਹੀ। ਕੇਵਲ ਤੇ ਕੇਵਲ ਪਰਮਾਤਮਾ ਦਾ ਭਜਨ ਹੀ ਅਸਲ ਸਾਥੀ ਹੈ, ਅਸਲ ਸਾਡਾ ਸਹਾਰਾ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਸਤਿਗੁਰੂ ਜੀ ਕਹਿੰਦੇ ਆ ਕਈ ਯੁੱਗਾਂ ਤੋਂ ਜੂਨਾਂ ਵਿੱਚ ਭਟਕ ਭਟਕ ਕੇ ਤੂੰ ਆਇਆ ਹੈ ਤੇ ਇੰਨੇ ਗੇੜੇ ਲੱਗੇ ਆ, ਤੂੰ ਥੱਕ ਚੁੱਕਿਆ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਬੜੇ ਯੁੱਗ ਬੀਤ ਗਏ, ਇੱਕ ਯੁੱਗ ਦੀ ਉਮਰ ਬੜੀ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਇਸ ਸੰਸਾਰ ਤੇ ਆਉਂਦੇ ਨੂੰ, ਜਾਂਦੇ ਨੂੰ, ਚੱਕਰ ਲਾਉਂਦੇ ਨੂੰ, ਅਨੇਕਾਂ ਵਿੱਚ ਅਨੇਕਾਂ ਜੂਨਾਂ ਵਿੱਚ ਆਉਂਦੇ ਨੂੰ ਤੈਨੂੰ ਬੜੇ ਯੁੱਗ ਬੀਤ ਗਏ, ਥੱਕ ਗਿਆ। ਸਤਿਗੁਰੂ ਜੀ ਕਹਿੰਦੇ ਹੁਣ ਤੈਨੂੰ ਮਨੁੱਖਾ ਸਰੀਰ, ਮਨੁੱਖਾ ਜਾਮਾ, ਬੰਦੇ ਦਾ ਸਰੀਰ ਮਿਲਿਆ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ। ਇਸ ਮਾਨਸ ਦੇਹੀ, ਬੰਦੇ ਦੀ ਦੇਹੀ ਨੂੰ ਪ੍ਰਾਪਤ ਕਰਨ ਵਾਸਤੇ ਇਸ ਸੰਸਾਰ ਤੇ ਤੂੰ ਬੜੇ ਚੱਕਰ ਲਾਏ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਕੀੜੇ ਮਕੌੜੇ ਬਣ ਕੇ ਆਇਆ, ਕਈ ਜਨਮ ਗੱਜ ਮੀਨ ਕੁਰੰਗਾ, ਕਈ ਜਨਮ ਹਾਥੀਆਂ ਦੇ ਮੱਛੀਆਂ ਦੇ ਬਣ ਕੇ ਆਇਆ, ਕੁਰੰਗਿਆਂ ਦੇ ਬਣ ਕੇ ਆਇਆ, ਘੋੜਿਆਂ ਦੇ, ਕਈ ਜਨਮ ਹੈਵਰ ਬ੍ਰਿਖ ਜੋਇਓ। ਸਤਿਗੁਰੂ ਜੀ ਕਹਿੰਦੇ ਕਈ ਜਨਮ ਤੂੰ ਪੱਥਰਾਂ ਦੇ ਵੀ ਬਣ ਕੇ ਆਇਆ, ਬ੍ਰਿਕਸ਼ਾਂ ਦੇ ਵੀ ਬਣ ਕੇ ਆਇਆ। ਸਤਿਗੁਰੂ ਜੀ ਕਹਿੰਦੇ ਬੜੇ ਜਨਮ ਇਸ ਸੰਸਾਰ ਤੇ ਤੈਨੂੰ ਆਉਂਦੇ ਨੂੰ ਹੋ ਗਏ ਆ। ਕਈ ਜਨਮ ਹੈਵਰ ਬ੍ਰਿਖ ਜੋਇਓ, ਪਰਾ ਜਿਹੜਾ ਮਨੁੱਖਾ ਜਾਮਾ ਮਿਲਿਆ ਹੈ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਜਗਦੀਸ਼ ਪਰਮਾਤਮਾ ਪਰਮੇਸ਼ਰ ਨੂੰ ਸਿਮਰਨ ਵਾਸਤੇ, ਉਹਨੂੰ ਮਿਲਣ ਵਾਸਤੇ ਮਨੁੱਖਾ ਜਾਮਾ ਮਿਲਿਆ। ਜਿਵੇਂ ਅੱਜ ਦੇ ਮੁੱਖ ਵਾਕ ਅੰਦਰ ਸਤਿਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਆ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਫਿਰਦੇ ਨੂੰ, ਗੇੜੇ ਕੱਢਦੇ ਨੂੰ, ਆਉਂਦੇ ਜਾਂਦੇ ਨੂੰ ਬੜੇ ਯੁੱਗ ਬੀਤ ਗਏ ਸੰਸਾਰ ਤੇ। ਮਾਨਸ ਦੇਹ ਲਹੀ, ਹੁਣ ਤੈਨੂੰ ਮਾਨਸ ਦੇਹੀ, ਬੰਦੇ ਦੀ ਦੇਹੀ ਮਿਲੀ ਐ, ਇਹਦੇ ਵਿੱਚ ਰਹਿ ਕੇ ਨਾਮ ਜਪਿਆ ਕਰ, ਸਿਮਰਨ ਕਰਿਆ ਕਰ, ਸਮੇਂ ਚੋਂ ਸਮਾਂ ਕੱਢ ਕੇ ਉਸ ਪਰਮਾਤਮਾ ਨੂੰ ਯਾਦ ਕਰਿਆ ਕਰ। ਫਿਰ ਅਖੀਰਲੀ ਪੰਕਤੀ ਵਿੱਚ ਅੱਗੇ ਸਤਿਗੁਰੂ ਜੀ ਕਹਿੰਦੇ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਬਰੀਆ ਦਾ ਅਰਥ ਹੈ ਵਾਰੀ। ਜਿਵੇਂ ਕਿਸੇ ਨੂੰ ਵਾਰੀ ਮਿਲਣੀ ਬੜੇ ਸਮੇਂ ਬਾਅਦ, ਜਿਵੇਂ ਹੁਣ ਸੰਸਾਰ ਵਿੱਚ ਲਾਈਨਾਂ ਲੱਗਦੀਆਂ ਬੜੀਆਂ ਲੰਮੀਆਂ ਲੰਮੀਆਂ, ਬੜੇ ਸਮੇਂ ਬਾਅਦ ਵਾਰੀ ਆਵੇ ਤੇ ਉਹ ਆਪਣੀ ਵਾਰੀ ਅਜਾਈਂ ਨਹੀਂ ਜਾਣ ਦਿੰਦਾ। ਆ ਪਾਣੀ ਦੀ ਵਾਰੀ ਸਾਡੀ ਹਫ਼ਤੇ ਬਾਅਦ ਆਉਂਦੀ ਹੈ, ਅਸੀਂ ਕਿਵੇਂ ਅਲਾਰਮ ਲਾ ਲਾ ਕੇ ਸੌਂਦੇ ਹਾਂ ਵੀ ਕਿਤੇ ਪਾਣੀ ਦੀ ਵਾਰੀ ਨਾ ਲੰਘ ਜਾਵੇ। ਪਾਣੀ ਵੱਢਣ ਤੋਂ ਘੰਟਾ, ਡੇਢ ਘੰਟਾ, ਦੋ ਘੰਟੇ ਪਹਿਲਾਂ ਜਾ ਕੇ ਉੱਥੇ ਆਪਣਾ ਤਿਆਰੀ ਕਰਦੇ ਹਾਂ ਵੀ ਕਿਤੇ ਵਾਰੀ ਨਾ ਲੰਘ ਜਾਵੇ। ਹੋਰ ਬੜੀਆਂ ਵਾਰੀਆਂ ਬਾਹਰਲੇ ਮੁਲਕਾਂ ਵਿੱਚ ਲੋਕ ਜਾਂਦੇ ਆ, ਏਅਰਪੋਰਟ ਤੇ ਪੰਜ ਛੇ ਘੰਟੇ ਪਹਿਲਾਂ ਹੀ, ਬਾਰਾਂ ਘੰਟੇ ਪਹਿਲਾਂ ਹੀ ਜਾ ਕੇ ਉੱਥੇ ਜਾਣਾ ਪੈਂਦਾ, ਸਾਰਾ ਕੁਝ ਚੈੱਕ ਕਰਾਉਣਾ ਪੈਂਦਾ ਹੈ। ਅਸੀਂ ਸੋਚਦੇ ਹਾਂ ਕਿਤੇ ਵਾਰੀ ਨਾ ਲੰਘ ਜਾਵੇ। ਹੋਰ ਬੜੇ ਤਰੀਕੇ ਦੀਆਂ ਵਾਰੀਆਂ ਜਿਹੜੀਆਂ ਸਾਨੂੰ ਮਿਲਦੀਆਂ, ਅਸੀਂ ਪਹਿਲਾਂ ਹੀ ਉਹਨਾਂ ਦੀ ਵੇਟ ਵਿੱਚ ਜਾਂਦੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਮਨੁੱਖਾ ਜਾਮਾ ਵੀ ਤੈਨੂੰ ਇੱਕ ਵਾਰੀ ਮਿਲੀ ਹੈ, ਇੱਕ ਸਮਾਂ ਮਿਲਿਆ, ਦੇਖੀ ਇਹਨੂੰ ਅਜਾਈਂ ਨਾ ਲੰਘਾ ਦੀਂ, ਇਹਨੂੰ ਖਾ ਪੀ ਕੇ ਹੱਸ ਖੇਡ ਕੇ ਵੈਸੇ ਹੀ ਨਾ ਲੰਘਾ ਦੀਂ, ਆਪਣਾ ਸਮਾਂ ਵੈਸੇ ਹੀ ਨਾ ਬਰਬਾਦ ਕਰ ਲਈਂ। ਨਾਨਕ ਕਹਿਤ ਮਿਲਨ ਕੀ ਬਰੀਆ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆਹੀ ਵਾਰੀ ਹੈ ਤੈਨੂੰ ਪਰਮਾਤਮਾ ਨੂੰ ਮਿਲਣ ਦੀ, ਇਹ ਤੇਰੀ ਅਵਸਰ, ਇਹ ਤੇਰੀ ਵਾਰ, ਇਹੀ ਤੇਰੀ ਵਾਰੀ ਹੈ ਪਰਮਾਤਮਾ ਨੂੰ ਮਿਲਣ ਦੀ। ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਜੇ ਆਹੀ ਤੇਰੀ ਵਾਰੀ ਮਿਲੀ ਹੈ ਬੜੇ ਸਮੇਂ ਬਾਅਦ, ਫਿਰ ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਤੂੰ ਉਹਨੂੰ ਸਿਮਰਦਾ ਕਿਉਂ ਨਹੀਂ, ਉਹਨੂੰ ਜਪਦਾ ਕਿਉਂ ਨਹੀਂ, ਉਹਨੂੰ ਮਿਲਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦਾ? ਕਰਿਆ ਕਰ ਉਹਦਾ ਸਿਮਰਨ, ਉਹਦੀ ਬੰਦਗੀ, ਉਹਦਾ ਨਾਮ ਜਪਿਆ ਕਰ, ਕਿਉਂਕਿ ਇਹ ਸਮਾਂ, ਇਹ ਜਿਹੜੀ ਵਾਰੀ ਬੜੇ ਸਮੇਂ ਬਾਅਦ ਮਿਲੀ ਹੈ। ਜੇ ਹੱਥੋਂ ਇੱਕ ਵਾਰੀ ਲੰਘ ਗਈ, ਚੌਰਾਸੀ ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਦਾ। ਇਹ ਪੌੜੀ ਹੱਥੋਂ ਛੁੱਟ ਗਈ, ਪੌੜੀ ਛੁਟਕੀ ਫਿਰ ਹੱਥ ਨਾ ਆਵੇ, ਅਹਿਲਾ ਜਨਮ ਗਵਾਇਆ। ਸਤਿਗੁਰੂ ਜੀ ਕਹਿੰਦੇ ਇੱਕ ਵਾਰੀ ਪੌੜੀ ਛੁੱਟ ਗਈ ਮਨੁੱਖਾ ਜਾਮੇ ਵਾਲੀ, ਤੇ ਫਿਰ ਸਾਰਾ ਜੀਵਨ ਅਹਿਲਾ ਬਿਰਥਾ ਚਲਿਆ ਜਾਣਾ। ਫਿਰ ਇਹ ਜੀਵਨ, ਇਹ ਬੰਦੇ ਦਾ ਸਰੀਰ ਕਦੋਂ ਮਿਲਣਾ ਹੈ ਰੱਬ ਪਰਮੇਸ਼ਰ ਵਾਹਿਗੁਰੂ ਜਾਣਦਾ ਹੈ, ਬੜੇ ਚੱਕਰਾਂ ਬਾਅਦ ਮਿਲਣਾ ਹੈ। ਇਸ ਕਰਕੇ ਹੁਣ ਸਾਨੂੰ ਮਿਲਿਆ ਮਨੁੱਖਾ ਜਾਮਾ, ਇਹਨੂੰ ਸਫਲਾ ਕਰੀਏ। ਹੱਥਾਂ ਨਾਲ ਸੇਵਾ ਕਰਕੇ ਚੱਲ ਕੇ ਗੁਰੂ ਘਰ ਆ ਕੇ ਪੈਰਾਂ ਨੂੰ ਸਫਲਾ ਕਰੀਏ, ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰਕੇ ਅੱਖਾਂ ਨੂੰ ਸਫਲੀਆਂ ਕਰੀਏ, ਜੀਭ ਨਾਲ ਨਾਮ ਜਪ ਕੇ ਜੀਭਾਂ ਨੂੰ ਸਫਲੀ ਕਰੀਏ, ਕੰਨਾਂ ਨਾਲ ਬਾਣੀ ਸੁਣ ਕੇ ਕੰਨਾਂ ਨੂੰ ਸਫਲੇ ਕਰੀਏ, ਆਪਣੇ ਮਨ ਨੂੰ ਗੁਰੂ ਨਾਲ ਜੋੜ ਕੇ ਮਨ ਨੂੰ ਵੀ ਪਵਿੱਤਰ ਤੇ ਸੌਖਾ ਸੁਖੀ ਕਰੀਏ। ਇਹ ਸਤਿਗੁਰੂ ਦਾ ਅੱਜ ਦਾ ਮੁੱਖ ਵਾਕ ਹੈ। ਨਹੀਂ ਤੇ ਸਾਰੇ ਫੁਰਨੇ ਮਾਇਆ ਦੀ ਪਿਆਸਾ ਕਦੇ ਸੁਖੀ ਨਹੀਂ ਕਰ ਸਕਦੀ, ਫੁਰਨੇ ਬੰਦੇ ਦੇ ਕਦੇ ਪੂਰੇ ਨਹੀਂ ਹੋ ਸਕਦੇ, ਗੱਲਾਂ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ। ਜੇ ਗੁਰੂ ਨੂੰ ਜਪ ਲਈਏ ਤੇ ਸਾਡਾ ਭਲਾ ਹੈ, ਸਾਡਾ ਸਮਾਂ ਸਫਲ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਮੁੱਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖੇਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।